ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ welcome ਹੈ ਜੀ ਤੁਹਾਡਾ ਸਿੱਖ ਰਾਜ ਪਾਰਟ 2 ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਹਰੀ ਸਿੰਘ ਨਲੂਆ, ਜਿਹੜਾ ਉਹ ਬਹਾਦਰ ਸ਼ੇਰ ਜਿਹਨੇ ਸਿੱਖ ਰਾਜ ਨੂੰ ਕਾਇਮ ਕਰਨ ਦੇ ਵਿੱਚ ਜਾਂ ਸੰਭਾਲਣ ਦੇ ਵਿੱਚ ਆਪਣੀ ਬਹਾਦਰੀ ਦੇ ਜੌਹਰ ਦਿਖਾਏ, ਜਿਹਦੇ ਨਾਂ ਤੋਂ ਪੂਰੇ ਅਫਗਾਨਿਸਤਾਨ ਦੇ ਵਿੱਚ ਬੱਚਾ ਬੱਚਾ ਉਸ ਦੇ ਨਾਂ ਤੋਂ ਰਾਤ ਨੂੰ ਮਾਂ ਕਹਿੰਦੀ ਸੀਗੀ ਵੀ ਬੇਟਾ ਸੌਂ ਜਾ, ਨਹੀਂ ਤਾਂ ਹਰੀ ਸਿੰਘ ਨਲੂਆ ਆ ਜਾਊਗਾ। ਉਹਦੇ ਤੋਂ ਸਾਰੇ ਅਫਗਾਨਿਸਤਾਨ ਕੰਬਦਾ ਸੀਗਾ। ਅਫਗਾਨਿਸਤਾਨ ਦੀ ਹਿਸਟਰੀ ਦੇ ਵਿੱਚ ਅਸੀਂ ਗੱਲ ਕਰੀਏ ਤੇ ਅਫਗਾਨਿਸਤਾਨ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਆ ਜਿਨ੍ਹਾਂ ਨੇ ਆਪਣੇ ਹਥਿਆਰ ਚੱਕ ਕੇ ਉਹਦੇ ਉੱਤੇ ਆਪਣੇ ਤੇ ਜਿਹੜਾ ਹਮਲਾ ਹੁੰਦਾ ਸੀਗਾ ਉਹਨਾਂ ਦੇ ਉੱਤੇ। ਅੱਜ ਤੱਕ ਵੀ ਤੁਸੀਂ ਅੱਜ ਦੀ ਹਿਸਟਰੀ ਜੇ ਦੇਖੋਗੇ, ਪਹਿਲਾਂ ਰਸ਼ੀਆ ਨੇ ਹਮਲਾ ਕੀਤਾ, ਅਫਗਾਨਿਸਤਾਨ ਦੇ ਉੱਤੇ ਕਬਜ਼ਾ ਨਹੀਂ ਕਰ ਪਾਇਆ। ਉਸ ਤੋਂ ਬਾਅਦ ਅਮਰੀਕਾ 20 ਸਾਲ ਉੱਥੇ ਧੱਕੇ ਖਾ ਕੇ ਗਿਆ, ਬਾਅਦ ਵਿੱਚ ਭੱਜ ਗਿਆ। ਇੱਕੋ ਇੱਕ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ, ਕਾਬਲ ਕੰਧਾਰ ਦੀਆਂ ਕੰਧਾਂ ਕੰਬਦੀਆਂ ਸੀ। ਅਫਗਾਨਾਂ ਨੂੰ ਇਸ ਤਰ੍ਹਾਂ ਰੱਖਿਆ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ, ਇਸ ਤਰ੍ਹਾਂ ਡਰਦੇ ਸੀ ਹਰੀ ਸਿੰਘ ਨਲੂਏ ਦੇ ਤੋਂ। ਉਸ ਬਹਾਦਰ ਦੇ ਬਾਰੇ 'ਚ ਅੱਜ ਗੱਲ ਕੁਛ ਜਾਣਕਾਰੀ ਤੁਹਾਨੂੰ ਦਊਂਗਾ, ਉਹਦੇ ਬਾਰੇ ਕੁਛ ਗੱਲ ਕਰਾਂਗੇ, ਕਿਸ ਤਰ੍ਹਾਂ ਉਹਦੀ ਮੌਤ ਹੋਈ, ਕਿਸ ਤਰ੍ਹਾਂ ਉਹਦਾ ਜਨਮ ਹੋਇਆ, ਉਹਦੇ ਬਾਰੇ ਗੱਲ ਕਰਾਂਗੇ। ਇਹ ਗੱਲ ਹੈ ਜੀ 29 ਅਪ੍ਰੈਲ 1791 ਦੇ ਵਿੱਚ ਗੁਰਦਿਆਲ ਸਿੰਘ ਉੱਪਲ ਦੇ ਘਰ ਇੱਕ ਬੱਚਾ ਪੈਦਾ ਹੁੰਦਾ, ਜਿਹੜਾ 10 ਸਾਲ ਦੀ ਉਮਰ ਦੇ ਵਿੱਚ ਅੰਮ੍ਰਿਤ ਛਕਦਾ ਹੈ ਔਰ ਉਹਦੀ ਵੀ ਸਿੱਖਿਆ ਜਿਹੜੀ ਸੀ ਗੁਰਮੁਖੀ ਦੀ ਗੁਰਦੁਆਰਾ ਸਾਹਿਬ ਤੋਂ ਹੁੰਦੀ ਹੈ ਗੁਜਰਾਂਵਾਲਾ। ਇਹ ਰਹਿਣ ਵਾਲੇ ਪਿੱਛੇ ਜਿਹੜੇ ਸੀ ਉਹ ਮਜੀਠੇ ਤੋਂ ਸੀਗੇ, ਜਿਹੜਾ ਅੰਮ੍ਰਿਤਸਰ ਦੇ ਵਿੱਚ ਮਜੀਠਾ ਪੈਂਦਾ ਆ, ਔਰ ਉੱਥੋਂ ਇਹ 18ਵੀਂ ਸਦੀ ਦੇ ਵਿੱਚ ਜਾ ਕੇ ਗੁਜਰਾਂਵਾਲਾ ਚਲੇ ਗਏ ਸੀਗੇ, ਕਿਉਂਕਿ ਉਦੋਂ ਪਾਕਿਸਤਾਨ ਭਾਰਤ ਸਾਰਾ ਇੱਕੋ ਹੀ ਹੁੰਦਾ ਸੀਗਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਪਿਛਲੀ ਵੀਡੀਓ 'ਚ ਮੈਂ ਦੱਸਿਆ ਸੀ ਵੀ ਇਹ ਕਿਵੇਂ ਮੁਲਾਕਾਤ ਹੁੰਦੀ ਹੈ ਇਹਨਾਂ ਦੀ, ਕਿਵੇਂ ਸ਼ੇਰ ਦੇ ਜਬਾੜੇ ਨੂੰ ਫੜ ਕੇ ਪਾੜਦਾ ਆ। 12 ਸਾਲ ਦੇ ਵਿੱਚ ਹਰੀ ਸਿੰਘ ਨਲੂਆ ਅੰਮ੍ਰਿਤ ਛਕ ਲੈਂਦਾ ਹੈ। ਉਸ ਤੋਂ ਬਾਅਦ ਸਿੰਘ ਸਜ ਜਾਂਦਾ ਹੈ, ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਨਾਲ ਜਦੋਂ ਜਾ ਰਿਹਾ ਸੀਗਾ, ਉਸ ਵਕਤ ਮਹਾਰਾਜਾ ਰਣਜੀਤ ਸਿੰਘ ਘੋੜਸਵਾਰੀ ਕਰਦਾ ਕਰਦਾ ਇੱਕ ਉਹਦੇ ਨਾਲ ਰਾਜਾ ਸੀਗਾ, ਜਦੋਂ ਉਹ ਗਏ ਇੱਕ ਸ਼ੇਰ ਨੂੰ ਲੱਭਣ ਵਾਸਤੇ, ਤੇ ਕਈ ਰਾਜੇ ਨੇ ਆਪਣੇ ਜਿਹੜੇ ਫੌਜੀ ਭੇਜੇ, ਉਹਨਾਂ ਨੂੰ ਸ਼ੇਰ ਨੇ ਮਾਰ ਦਿੱਤਾ, ਪਰ ਉਹ ਸ਼ੇਰ ਕਾਬੂ ਨਹੀਂ ਆਇਆ। ਮਹਾਰਾਜਾ ਰਣਜੀਤ ਸਿੰਘ ਦੇ ਕਿਹਾ ਵੀ ਚਲੋ ਸਿੰਘੋ ਤੁਸੀਂ ਚੱਲੋ। ਉਸ ਵਕਤ ਇੱਕ ਮੁੰਡਾ ਯੰਗ ਨੌਜਵਾਨ, ਕੋਈ 19 ਕੁ ਸਾਲਾਂ ਦੀ ਉਮਰ ਸੀ ਉਹਦੀ, 18-19 ਸਾਲ ਦੀ, ਜਦੋਂ ਥੱਲੇ ਉਤਰਦਾ ਉਹ ਕਹਿੰਦਾ ਕਿਸੇ ਦੀ ਲੋੜ ਨਹੀਂ, ਮੈਂ ਇਕੱਲਾ ਹੀ ਜਾਊਂਗਾ। ਨਿਹੱਥਾ ਜਾ ਕੇ ਸ਼ੇਰ ਦੇ ਨਾਲ ਉਹ ਲੜਦਾ ਔਰ ਫੜ ਕੇ ਦੋਹਾਂ ਹੱਥਾਂ ਨਾਲ ਇੰਨੀ ਉਸ ਬੱਚੇ 'ਚ ਜਾਨ ਸੀਗੀ ਜਿਹਨੇ ਉਹਦਾ ਜਬਾੜਾ ਪਾੜਤਾ। ਇਸ ਕਰਕੇ ਨਲੂਆ ਨਾਮ ਪਿਆ ਸੀਗਾ। ਇੱਕ ਹੋਰ ਗੱਲ ਜਿਹੜੀ ਆ ਹਰੀ ਸਿੰਘ ਨਲੂਏ ਦੇ ਬਾਰੇ 'ਚ ਰਹਿ ਗਈ ਸੀਗੀ, ਜਿਹੜੀ ਇਹ ਮੈਂ ਭੁੱਲ ਗਿਆ ਸੀ, ਇਹ ਗੱਲ ਕਰਨੀ ਬਹੁਤ ਜ਼ਰੂਰੀ ਸੀ। ਉਹ ਗੱਲ ਸੀ ਹਰੀ ਸਿੰਘ ਨਲੂਏ ਦੇ ਕਿਰਦਾਰ ਦੀ।
ਕਿਹੋ ਜਿਹਾ ਕਿਰਦਾਰ ਸੀ ਹਰੀ ਸਿੰਘ ਨਲੂਏ ਦਾ, ਕਿਹੋ ਜਿਹਾ ਸਿੱਖਾਂ ਦਾ ਕਿਰਦਾਰ ਉਸ ਵਕਤ ਹੁੰਦਾ ਸੀਗਾ, ਕਿੰਨਾ ਉੱਚੇ ਕਿਰਦਾਰ ਦਾ ਉਹ ਇਨਸਾਨ ਹੋਊਗਾ। ਉਸ ਵਕਤ ਇੱਕ ਪਠਾਣਾਂ ਦੀ ਕੁੜੀ, ਜਿਹਦੀ ਉਮਰ ਕੋਈ 20-22 ਸਾਲ ਦੀ ਸੀਗੀ, ਜਦੋਂ ਇੰਨੀ ਬਹਾਦਰੀ ਦੇ ਕਿੱਸੇ ਇੰਨੇ ਮਸ਼ਹੂਰ ਸੀਗੇ ਉੱਥੇ ਅਫਗਾਨਿਸਤਾਨ ਦੇ ਵਿੱਚ, ਜਿਹੜਾ ਪਾਕਿਸਤਾਨ ਦੇ ਬਾਰਡਰ ਲੱਗਦਾ ਵਾ, ਉੱਥੇ ਵੀ ਅੱਧਾ ਇੱਧਰ ਪਠਾਨ ਰਹਿੰਦੇ ਆ, ਤੇ ਉਹ ਕੁੜੀ ਨੇ, ਵਿਆਹੀ ਹੋਈ ਸੀਗੀ ਉਹ, ਜਦੋਂ ਹਰੀ ਸਿੰਘ ਨਲੂਆ ਆਪਣੇ ਤੰਬੂ ਦੇ ਵਿੱਚ ਪਾਠ ਕਰ ਰਿਹਾ ਸੀਗਾ ਤੇ ਹਰੀ ਸਿੰਘ ਨਲੂਏ ਦੇ ਪਾਠ ਕਰਦੇ ਟਾਈਮ ਉਹ ਚਲੀ ਗਈ, ਬੈਠਾ ਦਿੱਤਾ। ਉਹਨਾਂ ਨੇ ਕਿਹਾ ਜੀ ਵੀ ਹਰੀ ਸਿੰਘ ਨਲੂਏ ਨੂੰ ਮੈਂ ਮਿਲਣਾ। ਉਹ ਸਿੰਘਾਂ ਨੇ ਕਿਹਾ ਵੀ ਤੁਸੀਂ ਬੈਠ ਜਾਓ। ਹਰੀ ਸਿੰਘ ਨਲੂਆ ਜਦੋਂ ਪਾਠ ਕਰਕੇ ਉੱਠਿਆ ਤੇ ਉਸ ਕੁੜੀ ਨੇ ਇੱਕੋ ਗੱਲ ਕਹੀ ਵੀ ਮੈਨੂੰ ਤੇਰੇ ਚੋਂ ਇੱਕ ਪੁੱਤ ਚਾਹੀਦਾ। ਹਰੀ ਸਿੰਘ ਨਲੂਆ ਸਮਝਿਆ ਨਹੀਂ ਗੱਲ ਨੂੰ, ਕਿਉਂਕਿ ਸਿੱਧੇ ਸਾਦੇ ਲੋਕ ਸੀ, ਕਦੇ ਮਨਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਨਹੀਂ ਸੀ। ਫਿਰ ਉਹਨੇ ਦੁਬਾਰਾ ਕਿਹਾ ਵੀ ਸਿੰਘ ਸਾਹਿਬ, ਮੈਨੂੰ ਤੁਹਾਡੇ ਚੋਂ ਇੱਕ ਔਲਾਦ ਚਾਹੀਦੀ ਹੈ, ਇੱਕ ਪੁੱਤ ਚਾਹੀਦਾ ਮੈਨੂੰ ਤੁਹਾਡੇ ਚੋਂ। ਜਦੋਂ ਇਹ ਗੱਲ ਕਹੀ ਥੋੜ੍ਹੀ ਜਿਹੀ, ਜਦੋਂ ਹਰੀ ਸਿੰਘ ਨਲੂਏ ਨੂੰ ਸਮਝ ਆਈ, ਉਹ ਲੜਕੀ ਦਾ ਕਹਿਣ ਦਾ ਮਤਲਬ ਸੀਗਾ ਕਿ ਉਹ ਹਰੀ ਸਿੰਘ ਨਲੂਏ ਦੇ ਨਾਲ ਹਮਬਿਸਤਰੀ ਕਰਕੇ ਇੱਕ ਬੱਚਾ ਪੈਦਾ ਕਰੇ, ਜਿਹੜਾ ਬੀਜ ਹਰੀ ਸਿੰਘ ਨਲੂਏ ਦਾ ਹੋਊਗਾ, ਕਿਉਂਕਿ ਉਹ ਇਹੋ ਜਿਹਾ ਬਹਾਦਰ ਸੀ ਤੇ ਉਹਦਾ ਪੁੱਤ ਕਿਹੋ ਜਿਹਾ ਬਹਾਦਰ ਨਿਕਲੂਗਾ। ਤੇ ਜਦੋਂ ਇਹ ਹਰੀ ਸਿੰਘ ਨਲੂਏ ਨੂੰ ਸਮਝ ਆਈ ਇਸ ਗੱਲ ਦੀ, ਉਹ ਬੜਾ ਗੁੱਸੇ ਨਾਲ ਲਾਲ ਹੋ ਕੇ ਉਹਨੂੰ ਕਹਿੰਦਾ, ਨਿਕਲ ਜਾ ਤੰਬੂ ਤੋਂ ਬਾਹਰ, ਦੌੜ ਜਾ ਇੱਥੋਂ। ਉਹ ਕੁੜੀ ਨੇ ਪੱਲਾ ਗਲ ਦੇ ਵਿੱਚ ਪਾ ਕੇ ਜਦੋਂ ਗੱਲ ਕੀਤੀ, ਕਿਹਾ ਵੀ ਸਿੱਖਾਂ ਦੇ ਘਰ, ਮੈਂ ਸੁਣਿਆ ਸੀਗਾ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਕੋਈ ਖਾਲੀ ਨਹੀਂ ਜਾਂਦਾ, ਤੇ ਤੂੰ ਇਹ ਕੀ ਕੀਤਾ? ਹਰੀ ਸਿੰਘ ਨਲੂਆ ਜਦੋਂ ਠੰਡਾ ਹੋਇਆ ਥੋੜ੍ਹਾ ਜਿਹਾ, ਉਹਨੇ ਸੋਚਿਆ, ਉੱਠਿਆ ਹਰੀ ਸਿੰਘ ਨਲੂਆ, ਉੱਠ ਕੇ ਉਹਨੇ ਜਾ ਕੇ ਜਦੋਂ ਪੈਰਾਂ ਦੇ ਵਿੱਚ ਹੱਥ ਲਾਇਆ ਹਰੀ ਸਿੰਘ ਨਲੂਏ ਨੇ, ਉਹਦੇ ਪੈਰਾਂ ਦੇ ਵਿੱਚ ਹੱਥ ਲਾ ਕੇ ਉਸ ਲੜਕੀ ਦੇ ਉਹਨੂੰ ਕਿਹਾ ਕਿ ਅੱਜ ਤੋਂ ਤੂੰ ਮੇਰੀ ਮਾਂ ਆ ਔਰ ਮੈਂ ਤੇਰਾ ਪੁੱਤ ਆ। ਤੇ ਇਹੋ ਜਿਹੇ ਕਿਰਦਾਰ ਸੀਗੇ। ਜਦੋਂ ਇਹ ਹਰੀ ਸਿੰਘ ਨਲੂਏ ਨੇ ਜਵਾਬ ਦਿੱਤਾ ਤਾਂ ਲੜਕੀ ਲਾਜਵਾਬ ਹੋ ਗਈ। ਉਹਨੇ ਵਾਕਿਆ ਹੀ ਕਿਹਾ ਵੀ ਜਿਹੜੇ ਸਿੱਖ ਆ, ਇਸੇ ਕਰਕੇ ਸਿੱਖਾਂ ਦੀ ਜਿੱਤ ਹੁੰਦੀ ਆ, ਸਿੱਖ ਜਿਹੜੇ ਆ ਬੜੇ ਬਹਾਦਰ ਆ, ਮੈਂ ਸੁਣਿਆ ਸੀਗਾ, ਔਰ ਕਿਰਦਾਰ ਦੇ ਵੀ ਬਹੁਤ ਉੱਚੇ ਆ। ਉਹ ਹਿਸਟਰੀ ਦੇ ਵਿੱਚ ਆਉਂਦਾ ਹੈ ਵੀ ਉਹ ਲੜਕੀ ਨੂੰ ਮਿਲਣ ਵੀ ਹਰੀ ਸਿੰਘ ਨਲੂਆ ਉਹਦੇ ਘਰੇ ਜਾਂਦਾ ਰਿਹਾ, ਉਹ ਲੜਕੀ ਨੂੰ ਮਾਂ ਕਹਿ ਕੇ ਸੰਬੋਧਨ ਕਰਦਾ ਰਿਹਾ ਸਾਰੀ ਉਮਰ ਉਸ ਲੜਕੀ ਨੂੰ। ਇਹੋ ਜਿਹੇ ਸੀ ਸਿੱਖਾਂ ਦੇ ਕਿਰਦਾਰ। ਹਰੀ ਸਿੰਘ ਨਲੂਆ ਜਦੋਂ ਜੰਗ ਔਰ ਉਮਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਭਰਤੀ ਹੁੰਦਾ, ਉਸ ਤੋਂ ਬਾਅਦ ਇਹਦੀ ਡਿਊਟੀ ਲੱਗਦੀ ਆ ਜਾ ਕੇ ਖੈਬਰ ਦਰਿਆ ਦੇ ਜਿਹੜੇ ਅਫਗਾਨ ਬਾਰਡਰ ਸੀਗਾ, ਉੱਥੇ ਜਾ ਕੇ ਜਦੋਂ ਹਰੀ ਸਿੰਘ ਨਲੂਏ ਦੀ ਡਿਊਟੀ ਲੱਗਦੀ ਆ ਤਾਂ ਇਹਨੂੰ ਜਰਨੈਲ ਬਣਾਇਆ ਜਾਂਦਾ ਸਿੱਖ ਆਫ ਖਾਲਸਾ ਫੌਜ ਦਾ। ਉਹ ਜਰਨੈਲ ਅਫਗਾਨ ਫਰੰਟੀਅਰ ਜਿਹਨੂੰ ਕਹਿੰਦੇ ਸੀਗੇ, ਉਹਨਾਂ ਦੇ ਨਾਲ ਜਮਰੌਦ ਕਿਲ੍ਹੇ ਤੇ ਇੱਕ ਜੰਗ ਹੁੰਦੀ ਹੈ। ਜੰਗ ਦੇ ਵਿੱਚ ਕੀ ਹੁੰਦਾ ਹੈ ਕਿ ਉਸ ਵਕਤ ਜੰਗ ਦੇ ਸਮੇਂ ਅਫਗਾਨੀ ਹਮਲਾ ਕਰਦੇ ਆ। ਹਮਲਾ ਕਰਨ ਦੇ ਵਿੱਚ ਦੋਸਤ ਮੁਹੰਮਦ ਖਾਨ ਜਿਹੜਾ ਉਹਨੂੰ ਲੀਡ ਕਰ ਰਿਹਾ ਸੀ ਅਫਗਾਨੀ, ਉਹਨਾਂ ਨੇ ਜਦੋਂ ਹਮਲਾ ਕੀਤਾ ਜਮਰੌਦ ਦੇ ਕਿਲ੍ਹੇ ਦੇ ਉੱਤੇ ਤੇ ਹਰੀ ਸਿੰਘ ਨਲੂਏ ਨੂੰ ਪਤਾ ਲੱਗਾ। ਉਹ ਦੂਸਰੇ ਕਿਲ੍ਹੇ ਦੇ ਸੀਗਾ, ਕੁਝ ਦੂਰ ਸੀਗਾ। ਜਦੋਂ ਉੱਥੇ ਗਿਆ ਉਹ, ਉਹਨੇ ਜਾ ਕੇ ਲੜਨ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਜਰਨੈਲ ਉਸ ਟਾਈਮ ਉੱਥੇ ਮੌਜੂਦ ਸੀਗਾ ਕਿਲ੍ਹੇ ਦੇ ਵਿੱਚ, ਜਿਹਦੀ ਡਿਊਟੀ ਸੀਗੀ, ਕਾਫੀ ਉੱਥੇ ਜਿਹੜੇ ਸਿੱਖ ਜਰਨੈਲ ਸ਼ਹੀਦ ਵੀ ਹੋ ਚੁੱਕੇ ਸੀਗੇ ਤੇ ਉਹਨਾਂ ਨੇ ਕਿਹਾ ਵੀ ਸੀ ਹਰੀ ਸਿੰਘ ਨਲੂਏ ਨੂੰ ਵੀ ਤੂੰ ਨਾ ਜਾ, ਅੱਗੇ ਗੋਲੀ ਚੱਲਦੀ ਹੈ, ਕਿਉਂਕਿ ਉਹ ਪਹਾੜੀ ਏਰੀਆ, ਇਹੋ ਜਿਹਾ ਪਹਾੜੀ ਏਰੀਆ ਸੀਗਾ ਵੀ ਜਿੱਥੋਂ ਪਤਾ ਨਹੀਂ ਲੱਗਦਾ ਸੀ ਬੰਦਾ ਕਿੱਥੇ ਲੁਕਿਆ ਹੋਇਆ ਵਾ। ਉੱਥੋਂ ਜੰਗ ਕਰਦੇ ਕਰਦੇ ਜਦੋਂ ਉਹ ਪਿੱਛੇ ਹਟ ਗਏ ਅਫਗਾਨ, ਇੱਕ ਅਫਗਾਨੀ ਨੇ ਗੋਲੀ ਚਲਾਈ, ਜਿਹੜੀ ਟੋਪੀ ਵਾਲੀ ਬੰਦੂਕ ਹੁੰਦੀ ਸੀ ਉਹਨਾਂ ਟਾਈਮਾਂ ਦੇ ਵਿੱਚ, ਤੁਹਾਨੂੰ ਪਤਾ ਹੋਣਾ, ਜਿਹੜੇ ਸਰੀਏ ਦੇ ਨਾਲ ਉਹਨੂੰ ਭਰਦੇ ਸੀਗੇ ਬਰੂਦ ਤੇ ਵਿੱਚ ਉਹਦੇ 'ਚ ਗੋਲੀਆਂ ਪਾਈਆਂ ਜਾਂਦੀਆਂ ਸੀ ਛੋਟੀਆਂ ਛੋਟੀਆਂ ਲੋਹੇ ਦੀਆਂ। ਤੇ ਉਹ ਗੋਲੀ ਜਿਹੜੀ ਆ ਹਰੀ ਸਿੰਘ ਨਲੂਏ ਦੇ ਕਿਸੇ ਨੇ ਲੁੱਕ ਕੇ ਜਦੋਂ ਗੋਲੀ ਚਲਾਈ ਆ ਤਾਂ ਹਰੀ ਸਿੰਘ ਨਲੂਏ ਦੇ ਪੇਟ ਦੇ ਵਿੱਚ ਲੱਗ ਜਾਂਦੀ ਹੈ। ਜਦੋਂ ਪੇਟ ਦੇ ਵਿੱਚ ਉਹ ਗੋਲੀ ਲੱਗਦੀ ਹੈ, ਹਰੀ ਸਿੰਘ ਨਲੂਆ ਘਾਇਲ ਹੋ ਜਾਂਦਾ, ਲੜਦਾ ਲੜਦਾ ਪਰਨਾ ਬੰਨ੍ਹ ਲੈਂਦਾ ਪੇਟ ਦੇ ਨਾਲ ਤੇ ਲੜਦਾ ਲੜਦਾ ਉਹ 3-4 ਘੰਟੇ ਉਹਨੇ ਫਿਰ ਵੀ ਲੜਾਈ ਕੀਤੀ, ਲੜਦਾ ਲੜਦਾ ਉਹ ਕਿਲ੍ਹੇ 'ਚ ਆ ਜਾਂਦਾ ਹੈ। ਫੌਜ ਉਹਨਾਂ ਦੀ ਉੱਥੋਂ ਸਾਰੀ ਨਿਕਲ ਜਾਂਦੀ ਹੈ। ਇੱਥੋਂ ਸੁਨੇਹਾ ਭੇਜਿਆ ਜਾਂਦਾ ਜਮਰੌਦ ਕਿਲ੍ਹੇ ਤੋਂ ਮਹਾਰਾਜਾ ਰਣਜੀਤ ਸਿੰਘ ਨੂੰ ਕਿ ਹੋਰ ਫੌਜ ਜਿਹੜੀ ਆ ਉਹ ਭੇਜੀ ਜਾਵੇ ਇੱਥੇ, ਕਿਉਂਕਿ ਹਰੀ ਸਿੰਘ ਨਲੂਆ ਤਾਂ ਇੱਕ ਫੱਟੜ ਹੋ ਚੁੱਕਾ ਸੀਗਾ। ਤੇ ਉਹ ਜਿਹੜਾ ਸੁਨੇਹਾ ਪਹਿਲਾਂ ਹੀ ਭੇਜਿਆ ਗਿਆ ਸੀਗਾ, ਉਹ ਇਸ ਕਰਕੇ ਨਹੀਂ, ਡੋਗਰੇ ਵਿੱਚ ਸੀਗੇ, ਉਹਨਾਂ ਨੇ ਪਹੁੰਚਾਇਆ ਨਹੀਂ, ਕਿਉਂਕਿ ਉੱਧਰ ਵਿਆਹ ਹੋ ਰਿਹਾ ਸੀਗਾ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਕੰਵਰ ਨੌ ਨਿਹਾਲ ਸਿੰਘ ਦਾ, ਕਿਉਂਕਿ ਵਿਆਹ ਦੇ ਵਿੱਚ ਸਾਰੇ ਬਿਜ਼ੀ ਸੀਗੇ। ਬਹੁਤ ਵੱਡਾ ਵਿਆਹ, ਬੜਾ ਤਕੜਾ ਵਿਆਹ ਹੋ ਰਿਹਾ ਸੀਗਾ। ਉਹ ਵੀ ਕੁਝ ਚਾਹੁੰਦੇ ਸੀ ਵੀ ਵਿਆਹ ਦੇ ਵਿੱਚ ਵਿਘਨ ਨਾ ਪਵੇ। ਉੱਧਰੋਂ ਹਮਲਾ ਹੋ ਕੇ ਲੜਾਈ ਚੱਲ ਰਹੀ ਸੀ, ਪਿੱਛੋਂ ਫੌਜ ਦਾ ਜਿਹੜਾ ਬੈਕਅਪ ਸੀਗਾ ਉਹ ਨਹੀਂ ਪਹੁੰਚ ਪਾਇਆ ਹਰੀ ਸਿੰਘ ਨਲੂਏ ਤੱਕ। ਬੈਕਅਪ ਪਹੁੰਚਣ ਦਾ ਨਾ ਕਾਰਨ ਹੋ ਕੇ ਹਰੀ ਸਿੰਘ ਨਲੂਆ ਜਦੋਂ ਫੱਟੜ ਹੋ ਕੇ ਕਿਲ੍ਹੇ ਦੇ ਵਿੱਚ ਆਪਣੀ ਜਾਨ ਉਹਦੀ ਨਿਕਲ ਜਾਂਦੀ ਹੈ, ਜਦੋਂ ਰਾਤ ਨੂੰ ਹਮਲਾ ਹੁੰਦਾ ਹੈ ਤੇ ਉਹ ਉੱਤੋਂ ਹਮਲਾ ਜਿਹੜਾ ਹੋ ਰਿਹਾ ਸੀ, ਉਹ ਜੰਗ ਚੱਲੀ ਜਾ ਰਹੀ ਸੀ ਅਜੇ ਵੀ। ਉਸ ਤੋਂ ਬਾਅਦ ਹਰੀ ਸਿੰਘ ਨਲੂਏ ਦੇ ਜਦੋਂ ਫੱਟੜ ਹੋਣ ਤੋਂ ਬਾਅਦ ਉਹਨਾਂ ਨੇ ਜਦੋਂ ਉਹਦੀ ਮੌਤ ਹੋ ਜਾਂਦੀ ਹੈ, ਉਸ ਗੱਲ ਨੂੰ ਵੀ ਛੁਪਾ ਕੇ ਰੱਖਿਆ, ਕਿਉਂਕਿ ਬਾਹਰ ਦੁਸ਼ਮਣ ਨੂੰ ਪਤਾ ਨਾ ਲੱਗੇ। ਦੁਸ਼ਮਣ ਨੂੰ ਇਹ ਸੀਗਾ ਵੀ ਅੰਦਰ ਕਿਲ੍ਹੇ ਦੇ ਵਿੱਚ ਹਰੀ ਸਿੰਘ ਨਲੂਆ ਜਿਹੜਾ ਆ ਉਹ ਮੌਜੂਦ ਹੈ। ਇਸ ਹਰੀ ਸਿੰਘ ਨਲੂਏ ਦੀ ਜਦੋਂ ਅੰਦਰ ਡੈਥ ਹੋ ਜਾਂਦੀ ਹੈ ਤਾਂ ਉਹਦੀ ਡੈੱਡ ਬੋਡੀ ਜਿਹੜੀ ਸੀਗੀ ਅੰਦਰ ਸਜਾ ਰੱਖੀ ਜਾਂਦੀ ਹੈ। ਉਹਨੂੰ ਪੇਟ ਉਹਦਾ ਪਾੜਿਆ ਜਾਂਦਾ ਹਰੀ ਸਿੰਘ ਨਲੂਏ ਦਾ। ਉਹਦੀ ਉਮਰ ਉਸ ਵਕਤ 46 ਸਾਲ ਦੀ ਉਮਰ ਸੀ। 30 ਅਪ੍ਰੈਲ 1831 ਨੂੰ ਜਿਹੜਾ ਹਰੀ ਸਿੰਘ ਨਲੂਆ ਚੜ੍ਹਾਈ ਕਰ ਜਾਂਦਾ ਹੈ। 2025 ਜਿਹੜਾ ਹੁਣ ਸਾਲ ਆਹ ਆਪਣਾ ਚੱਲ ਰਿਹਾ ਹੈ, 188ਵੀਂ ਬਰਸੀ ਆ ਰਹੀ ਹੈ ਹਰੀ ਸਿੰਘ ਨਲੂਏ ਦੀ 30 ਅਪ੍ਰੈਲ ਨੂੰ। ਬਹੁਤ ਲੋਕਾਂ ਨੂੰ ਇਹ ਪਤਾ ਨਹੀਂਗਾ, ਕਿਉਂਕਿ ਸਾਨੂੰ ਵੀ ਉਹ ਸੈਲੀਬ੍ਰੇਟ ਜਿਹੜਾ ਉਹ ਦਿਨ ਮਨਾਉਣਾ ਚਾਹੀਦਾ ਗੁਰਦੁਆਰਿਆਂ ਵਿੱਚ, ਜਿਹੜਾ ਹਰੀ ਸਿੰਘ ਨਲੂਏ ਨੂੰ ਅਸੀਂ ਭੁਲਾ ਦਿੱਤਾ, ਜਿਹੜਾ ਐਡਾ ਸਾਡਾ ਜਰਨੈਲ ਸੀਗਾ।
ਫਿਰ ਜਦੋਂ ਉਹਦੇ ਗੋਲੀ ਲੱਗਦੀ ਹੈ ਤੇ ਉਦੋਂ ਡੈਥ ਹੋ ਜਾਂਦੀ ਆ। ਉਸ ਤੋਂ ਬਾਅਦ ਉਹਦਾ ਪੇਟ ਪਾੜਿਆ ਜਾਂਦਾ, ਪੇਟ ਪਾੜ ਕੇ ਆਂਦਰਾਂ ਬਾਹਰ ਕੱਢੀਆਂ ਜਾਂਦੀਆਂ, ਕੱਢ ਕੇ ਉਹਦੇ ਵਿੱਚ ਤੂੜੀ ਭਰੀ ਜਾਂਦੀ ਆ, ਫਿਰ ਸੀਂਤਾ ਜਾਂਦਾ ਵੀ ਡੈੱਡ ਬੋਡੀ ਜਿਹੜੀ ਖਰਾਬ ਨਾ ਹੋਵੇ, 2-3 ਦਿਨ ਨਿਕਲ ਜਾਣ, ਕਿਉਂਕਿ ਬਾਹਰ ਦੁਸ਼ਮਣ ਨੂੰ ਨਾ ਪਤਾ ਲੱਗੇ ਕਿ ਹਰੀ ਸਿੰਘ ਨਲੂਆ ਜਿਉਂਦਾ ਜਾਂ ਮਰ ਗਿਆ। ਉਹ ਕਿਲ੍ਹੇ ਦੇ ਕੋਲ ਆਉਣ ਦੀ ਕੋਈ ਹਿੰਮਤ ਨਹੀਂ ਸੀ ਕਰ ਰਿਹਾ ਓਨਾ ਚਿਰ, ਜਿੰਨਾ ਚਿਰ ਉਹਨਾਂ ਨੂੰ ਪਤਾ ਸੀਗਾ ਵੀ ਹਰੀ ਸਿੰਘ ਨਲੂਆ ਅੰਦਰ ਹੈ। ਇੰਨਾ ਡਰ ਪੈਦਾ ਹੋ ਗਿਆ ਸੀਗਾ, ਸਾਰੀਆਂ ਫੌਜਾਂ ਉਹਨਾਂ ਦੀਆਂ ਪਿੱਛੇ ਹਟ ਗਈਆਂ ਸੀਗੀਆਂ। ਜਦ ਨੂੰ ਪਿੱਛੋਂ ਜਦ ਬੈਕਅਪ ਆ ਗਿਆ ਸੀਗਾ, ਜਦੋਂ ਸਿੰਘ ਉੱਥੇ ਕਾਫੀ ਸ਼ਹੀਦ ਹੋ ਗਏ, ਜਿਹੜੀ ਫੌਜ ਸੀਗੀ, ਜਦੋਂ ਵਾਪਸ ਬੈਕਅਪ ਆਇਆ ਤੇ ਹਰੀ ਸਿੰਘ ਨਲੂਏ ਦੀ ਡੈੱਡ ਬੋਡੀ ਦਾ ਜਦੋਂ ਪਤਾ ਲੱਗਾ ਉਹਨਾਂ ਨੂੰ ਵੀ ਹਰੀ ਸਿੰਘ ਨਲੂਆ ਤਾਂ 3-4 ਦਿਨ ਪਹਿਲਾਂ ਹੀ ਮਰ ਚੁੱਕਾ ਆ, ਕਿਉਂਕਿ ਅੰਦਰ 2-3 ਹੀ ਇਹੋ ਜਿਹੇ ਬੰਦੇ ਸੀਗੇ ਜਿਨ੍ਹਾਂ ਨੂੰ ਪਤਾ ਸੀ ਵੀ ਹਰੀ ਸਿੰਘ ਨਲੂਏ 'ਚ ਜਾਨ ਹੈ ਨਹੀਂ ਗੀ, ਤੇ ਦੂਸਰਿਆਂ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਵੀ ਉਹ ਬਿਮਾਰ ਪਿਆ, ਉਹਨੂੰ ਬੁਖਾਰ ਹੋ ਗਿਆ ਜਾਂ ਫੱਟੜ ਹੋਇਆ ਵਾ, ਉਹ ਬਿਸਤਰੇ ਦੇ ਵਿੱਚ ਪਾ ਕੇ ਰੱਖਿਆ ਹੋਇਆ ਸੀ, ਅੱਖਾਂ ਬੰਦ ਸੀਗੀਆਂ। ਜਦੋਂ ਡੈੱਡ ਬੋਡੀ ਥੋੜ੍ਹੀ ਖਰਾਬ ਹੋਣ ਲੱਗ ਗਈ ਤਾਂ ਉਸ ਵਕਤ ਉਹਨਾਂ ਨੂੰ 3-4 ਦਿਨਾਂ ਬਾਅਦ ਦੱਸਣਾ ਪਿਆ ਕਿ ਇਹ ਜਿਹੜਾ ਹਰੀ ਸਿੰਘ ਨਲੂਆ ਸ਼ਹੀਦ ਹੋ ਗਿਆ, ਤੇ ਜਦ ਨੂੰ ਉਹ ਜੰਗ ਜਿਹੜੀ ਜਿੱਤ ਲਈ ਗਈ ਸੀਗੀ। ਇਸ ਤਰ੍ਹਾਂ ਹਰੀ ਸਿੰਘ ਨਲੂਆ ਜਿਹੜਾ। ਉਸ ਤੋਂ ਬਾਅਦ ਜਿਹੜੀ ਅਗਲੀ ਆਪਾਂ ਗੱਲ ਕਰੀਏ, ਮੇਰੀ ਵੀਡੀਓ ਥੋੜ੍ਹੀ ਜਿਹੀ ਖਰਾਬ ਹੋਈ ਰਹੀ, ਬਾਰ-ਬਾਰ ਫੋਨ ਆ ਰਿਹਾ ਵਿੱਚ, ਮੈਂ ਕੱਟਣਾ ਭੁੱਲ ਗਿਆ। ਤੇ ਬਾਰ-ਬਾਰ ਜਦੋਂ ਹਰੀ ਸਿੰਘ ਨਲੂਏ ਦਾ ਨਾਮ ਅਫਗਾਨੀਆਂ ਦੇ ਵਿੱਚ ਜਾਂਦਾ ਸੀਗਾ ਤਾਂ ਉਹਨਾਂ ਕਿੰਨੇ ਸਾਲਾਂ ਬਾਅਦ ਵੀ ਉਹ ਦਹਿਸ਼ਤ ਜਿਹੜੀ ਅਫਗਾਨੀਆਂ ਦੇ ਵਿੱਚ ਰਹੀ ਸੀ, ਕਿਉਂਕਿ ਉਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਹੁੰਦਾ ਸੀ ਵੀ ਖਬਰ ਇੱਕਦਮ ਚਲੇ ਜਾਵੇ। ਹੌਲੀ ਹੌਲੀ ਕਈ ਸਾਲ ਲੱਗੇ ਉਹ ਖਬਰ ਫੈਲਣ ਨੂੰ ਕਿ ਹਰੀ ਸਿੰਘ ਨਲੂਆ ਹੈ ਨਹੀਂ ਗਾ। ਉਹਨੂੰ ਖਬਰ ਨੂੰ ਵੀ ਲੁਕੋ ਕੇ ਰੱਖਿਆ ਗਿਆ ਸੀ ਮਹਾਰਾਜਾ ਰਣਜੀਤ ਸਿੰਘ ਵੱਲੋਂ। ਜਿੱਦਣ ਹਰੀ ਸਿੰਘ ਨਲੂਏ ਦੀ ਡੈੱਡ ਬੋਡੀ ਲਾਹੌਰ ਪਹੁੰਚਦੀ ਹੈ ਕਿਲ੍ਹੇ ਦੇ ਵਿੱਚ, ਪਹਿਲੀ ਵਾਰ ਮਹਾਰਾਜਾ ਰਣਜੀਤ ਸਿੰਘ ਬੱਚਿਆਂ ਵਾਂਗੂ ਰੋਂਦਾ ਹੈ ਉਸ ਡੈੱਡ ਬੋਡੀ ਦੇ ਉੱਤੇ, ਕਿਉਂਕਿ ਇੱਕ ਖਾਲਸਾ ਰਾਜ ਦਾ ਇੱਕ ਥੰਮ੍ਹ ਡਿੱਗ ਚੁੱਕਾ ਸੀ ਉਸ ਵਕਤ। ਹਰੀ ਸਿੰਘ ਨਲੂਏ ਦੀ ਡੈੱਡ ਬੋਡੀ ਦੇ ਉੱਤੇ ਧਾਹਾਂ ਮਾਰ ਕੇ ਮਹਾਰਾਜਾ ਰਣਜੀਤ ਸਿੰਘ ਬੱਚਿਆਂ ਵਾਂਗੂ ਰੋਣ ਲੱਗ ਗਿਆ, ਕਹਿੰਦਾ ਅੱਜ ਮੇਰੀ ਸੱਜੀ ਬਾਂਹ ਕੱਟੀ ਗਈ ਹੈ, ਕਿਉਂਕਿ ਖਾਲਸਾ ਰਾਜ ਦਾ ਇੱਕ ਥੰਮ੍ਹ ਡਿੱਗ ਗਿਆ ਸੀਗਾ। ਉਸ ਖਬਰ ਨੂੰ ਫਿਰ ਵੀ ਥੋੜ੍ਹਾ ਚਿਰ ਲੁਕੋ ਕੇ ਰੱਖਿਆ ਗਿਆ, ਕਿਉਂਕਿ ਜਿੱਥੇ ਜਾ ਕੇ ਸਿੰਘ ਬੈਠਦੇ ਹੁੰਦੇ ਸੀ ਉੱਥੇ ਹਰੀ ਸਿੰਘ ਨਲੂਏ ਦਾ ਕਛਹਿਰਾ ਟੰਗ ਦਿੰਦੇ ਹੁੰਦੇ ਸੀਗੇ। ਉਹ ਕਛਹਿਰੇ ਤੇ ਡਰ ਨਾਲ ਇਹ ਹੁੰਦਾ ਸੀ ਦੁਸ਼ਮਣ ਨੂੰ ਕਿ ਹਰੀ ਸਿੰਘ ਨਲੂਆ ਇੱਥੇ ਆ ਬਈ, ਇੱਥੇ ਹਮਲਾ ਨਹੀਂ ਕਰਨਾ। ਇੰਨਾ ਖੌਫ ਸੀ ਉਸ ਜਰਨੈਲ ਦਾ, ਸਾਡੇ ਜਰਨੈਲ ਦਾ, ਜਿਹਨੇ ਐਡਾ ਵੱਡਾ ਖਾਲਸਾ ਰਾਜ ਕਾਇਮ ਕਰਨ ਦੇ ਵਿੱਚ ਮਦਦ ਕੀਤੀ, ਉਸ ਨੂੰ ਬਣਾਈ ਰੱਖਿਆ, ਉਹਨੂੰ ਅਸੀਂ ਅੱਜ ਭੁੱਲ ਗਏ। ਉਸ ਦੇ ਅਗਲੀ ਜਾਣਕਾਰੀ ਤੁਹਾਨੂੰ ਦਿੱਤੀ ਜਾਵੇ ਤੇ ਉਹਦੀਆਂ ਦੋ ਲੜਕੀਆਂ ਤੇ ਤਿੰਨ ਲੜਕੇ ਸੀਗੇ, ਅਰਜਨ ਸਿੰਘ ਨਲੂਆ, ਜਹਾਂਗੀਰ ਸਿੰਘ, ਗੁਰਦਿੱਤ ਸਿੰਘ। ਉਹ ਚੰਦ ਕੌਰ ਔਰ ਨੰਦ ਕੌਰ ਉਹਦੀ ਲੜਕੀ ਸੀਗੀ, ਜਿਹੜੀ ਅੱਗੇ ਉਹਦੇ ਖਾਨਦਾਨ ਦੇ ਵਿੱਚ ਉੱਪਲ ਖਾਨਦਾਨ 'ਚ ਪੈਦਾ ਹੋਈ ਸੀਗੀ। ਉਹਨਾਂ ਦਾ ਗੋਤ ਉੱਪਲ ਸੀਗਾ। ਇੰਨੀ ਕੁ ਜਾਣਕਾਰੀ ਜਿਹੜੀ ਮੈਂ ਅੱਜ ਹਰੀ ਸਿੰਘ ਨਲੂਏ ਬਾਰੇ ਦੇਣੀ ਚਾਹੁੰਦਾ ਸੀਗਾ, ਖਾਲਸਾ ਰਾਜ ਜਿਹੜਾ ਸਿੱਖ ਰਾਜ ਦਾ ਪਾਰਟ 2, ਜਿਹਦੇ ਵਿੱਚ ਕੁਝ ਵੀਡੀਓ ਡਿਸਟਰਬ ਹੋ ਗਈਆਂ ਕਾਫੀ ਵਾਰ-ਵਾਰ ਫੋਨ ਆਉਣ ਦੇ ਕਾਰਨ, ਉਹਦੀ ਮਾਫੀ ਚਾਹੁੰਦਾ। ਤੇ ਇਸ ਤਰ੍ਹਾਂ ਸੀ ਜੀ ਸਾਡਾ ਜਰਨੈਲ ਹਰੀ ਸਿੰਘ ਨਲੂਆ, ਜਿਹਦੇ ਬਾਰੇ ਸਾਨੂੰ ਅੱਜ ਤੱਕ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ। ਮੈਂ ਮੋਟੀ-ਮੋਟੀਆਂ ਜਾਣਕਾਰੀਆਂ ਸਿੱਖ ਰਾਜ ਬਾਰੇ ਦਊਂਗਾ ਵੀਡੀਓ ਦੇ ਵਿੱਚ, ਕੋਈ ਲੰਮਾ ਚੌੜਾ ਆਪਾਂ ਸਿਸਟਮ ਦੇ ਵਿੱਚ ਨਹੀਂ ਪੈਣਾ, ਕਿਉਂਕਿ ਲੜਾਈਆਂ ਕਿੰਨੀਆਂ ਹੋਈਆਂ, ਕਿੱਥੇ ਕੀ ਹੋਇਆ, ਉਹਨਾਂ ਜੰਗਾਂ ਦੇ ਵਿੱਚ, ਉਹਨਾਂ ਗੱਲਾਂ ਦੇ ਵਿੱਚ ਪਵਾਂਗੇ ਤਾਂ ਆਪਾਂ ਨੂੰ ਇੱਕ ਸਾਲ ਲੱਗ ਜੂਗਾ ਵੀਡੀਓ ਬਣਾਉਂਦੇ ਬਣਾਉਂਦੇ, ਔਰ ਬੰਦਾ ਫਿਰ ਭੁੱਲ ਜਾਂਦਾ ਹੈ। ਮੇਨ ਮੇਨ ਇਵੈਂਟ ਜਿਹੜੇ ਹੋਏ ਸੀ, ਮੇਨ ਮੇਨ ਜਿਹੜੇ ਉਸ ਖਾਲਸਾ ਰਾਜ ਦੇ ਔਰ ਗਰਵ ਕਰਨ ਵਾਲੀਆਂ ਗੱਲਾਂ ਸੀਗੀਆਂ ਜਾਂ ਕੁਝ ਕਮੀਆਂ ਸੀਗੀਆਂ, ਉਹ ਅੱਜ ਆਪਾਂ ਉਹ ਜਿਹੜੀਆਂ ਵੀਡੀਓ ਆਉਣ ਵਾਲੀਆਂ ਦੇ ਵਿੱਚ ਡਿਸਕਸ ਕਰਾਂਗੇ ਔਰ ਤੁਹਾਨੂੰ ਵਧੀਆ ਜਾਣਕਾਰੀ ਇਹ ਤੋਂ ਮਿਲੂਗੀ। ਵੀਡੀਓ ਨੂੰ ਪੂਰਾ ਦੇਖਿਆ ਕਰੋ। ਔਰ ਇਹੋ ਜਿਹੇ ਵੀ ਕੁਝ ਜਿਹੜੇ ਕਈ ਬੰਦੇ ਹੈਗੇ ਆ ਜਿਹੜੇ ਸਵਾਲ ਕਰਦੇ ਆ ਮਹਾਰਾਜਾ ਰਣਜੀਤ ਸਿੰਘ ਦੇ ਉੱਤੇ, ਔਰ ਉਹਨਾਂ ਨੂੰ ਘਰੇ ਤਾਂ ਉਹਨਾਂ ਦੀ ਆਪਣਾ ਘਰ ਨਹੀਂ ਸੰਭਾਲਿਆ ਜਾਂਦਾ, ਉਸ ਜਰਨੈਲ ਨੇ ਇਕੱਠਾ ਕਰਕੇ ਸਾਰਿਆਂ ਨੂੰ ਕਿਵੇਂ ਰੱਖਿਆ ਸੀਗਾ। ਕਮੀਆਂ ਹਰ ਇਨਸਾਨ ਦੇ ਵਿੱਚ ਹੁੰਦੀਆਂ ਥੋੜ੍ਹੀਆਂ ਬਹੁਤ, ਉਹ ਵੀ ਆਪਾਂ ਗੱਲ ਕਰਾਂਗੇ ਵੀ ਕਿੱਥੋਂ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਗੱਲਾਂ ਕਹੀਆਂ ਗਈਆਂ। ਕੁਛ ਜਿਹੜੀ ਰਹਿਤ ਮਰਿਆਦਾ ਸਿੱਖਾਂ ਦੀ ਆ ਸਾਡੀ, ਉਹਦੇ ਥੋੜ੍ਹੀਆਂ ਜਿਹੀਆਂ ਖਿਲਾਫ ਗੱਲਾਂ ਜਾਂਦੀਆਂ ਸੀ, ਉਹਦੇ ਪਰਸਨਲ ਜੀਵਨ ਦੇ ਬਾਰੇ 'ਚ ਗੱਲ ਕਰਾਂਗੇ। ਇੱਕ ਦੋ ਗੱਲਾਂ ਹੈਗੀਆਂ, ਉਹ ਵੀ ਕਰਾਂਗੇ ਅਗਲੇ ਆਉਣ ਵਾਲੇ ਵੀਡੀਓ ਦੇ ਵਿੱਚ। ਵੀਡੀਓ ਨੂੰ ਦੇਖਦੇ ਰਹੋ, ਅੱਗੇ ਸ਼ੇਅਰ ਕਰਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਇਹ ਜਿਹੜੀ ਵੀਡੀਓ ਸੀ, ਇਹ ਹਰੀ ਸਿੰਘ ਨਲੂਏ ਬਾਰੇ ਸੀਗੀ। ਉਹਦੇ ਬਾਰੇ ਦੱਸਣਾ ਜ਼ਰੂਰੀ ਸੀਗਾ ਕਿ ਕੋਈ ਸਾਡਾ ਪਤਾ ਲੱਗੇ, ਸਾਡੇ ਜਰਨੈਲ ਦੇ ਬਾਰੇ ਥੋੜ੍ਹੀ ਜਾਣਕਾਰੀ ਹੋਵੇ। ਇਹ ਹੋਪ ਹੈ ਕਿ ਤੁਹਾਨੂੰ ਇਸ ਵੀਡੀਓ ਤੋਂ ਕਾਫੀ ਜਾਣਕਾਰੀ ਮਿਲੀ ਹੋਊਗੀ। ਕਮੈਂਟ ਦੇ ਵਿੱਚ ਦੱਸਿਆ ਕਰੋ, ਥੱਲੇ ਲਿਖ ਕੇ ਕਮੈਂਟ ਕਰਿਆ ਕਰੋ, ਅੱਗੇ ਸ਼ੇਅਰ ਕਰਿਆ ਕਰੋ ਗਰੁੱਪਾਂ ਦੇ ਵਿੱਚ ਵੀ ਸਾਰੇ ਜਗ੍ਹਾ ਇਹ ਵੀਡੀਓ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ।